ਤੇ ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਤਰੀਕ ਹੋ ਗਈ 1 ਤਰੀਕ, ਤੀਜਾ ਮਹੀਨਾ 2025। ਤੇ ਆਪਾਂ ਹੁਣ ਜਿਵੇਂ ਰਾਤ ਵੀਡੀਓ ਬਣਾਈ ਸੀ ਹਨਾ, ਹੁਣ ਚੱਲੇ ਸੀ ਆਪਾਂ MP। MP ਦੀ ਆਪਣੀ ਫੁੱਲ ਤਿਆਰੀ ਆ। ਤੇ ਆਹ ਦੇਖ ਸਕਦੇ ਹੋ, ਹੁਣ ਆਪਾਂ ਬੈਗ ਕਰ ਲਿਆ ਪੈਕ। ਤੇ ਜੱਗੀ ਬਾਈ ਉੱਥੇ ਰੇਲਵੇ ਸਟੇਸ਼ਨ ਤੇ ਪਹੁੰਚ ਗਿਆ ਲੁਧਿਆਣੇ। ਤੇ ਆਪਾਂ ਹੁਣ ਚੱਲਦੇ ਆਂ ਵੀ ਚਲੋ ਜੱਗੀ ਵੀਰ ਦੇ ਕੋਲ ਜਾ ਕੇ ਆਪਾਂ ਤੁਹਾਡੇ ਨਾਲ ਕਰਾਉਂਦੇ ਆਂ ਗੱਲ। ਬਾਕੀ ਠੀਕ ਆ ਜੀ, ਮਿਲਦੇ ਆਂ ਹੁਣ ਆਪਾਂ ਰੇਲਵੇ ਸਟੇਸ਼ਨ ਤੇ। ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਆ ਜੀ, ਧੰਨਵਾਦ ਜੀ। ਚਲੋ ਭਾਈ, ਕਰੋ ਵਲੌਗ ਸ਼ੁਰੂ। ਚੱਲ ਠੀਕ ਆ ਜੀ।
ਖਾਣਾ ਪੀਣਾ ਦੱਸ ਦੇ।
ਨਾ ਨਾ ਨਾ, ਬਸ ਵੀਰੇ, ਬਸ, ਮਿਹਰਬਾਨੀ।
ਹਾਂ, ਲਿਆਵਾਂ ਜਵਾਕਾਂ ਨੂੰ।
ਚੱਲ ਠੀਕ ਆ ਬਾਈ, ਧੰਨਵਾਦ ਯਾਰ ਤੇਰਾ। ਚੱਲ ਠੀਕ ਆ ਵੀਰੇ।
ਖਾਣਾ ਪੀਣਾ ਤਾਂ ਖਵਾ।
ਨਾ ਨਾ, ਬਸ ਵੀਰੇ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਸੀ ਲੁਧਿਆਣਾ ਸਟੇਸ਼ਨ ਦੇ ਉੱਤੇ, ਰੇਲਵੇ ਸਟੇਸ਼ਨ ਤੇ। ਤੇ ਤੁਸੀਂ ਦੇਖ ਸਕਦੇ ਹੋ ਮੂਹਰੇ ਰੇਲ ਗੱਡੀ ਦਾ ਸਟੇਸ਼ਨ। ਲਓ ਜੀ, ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ ਹੁਣ ਲੁਧਿਆਣੇ। ਲੁਧਿਆਣੇ ਤੋਂ ਜਾਵਾਂਗੇ ਰਤਲਾਮ। ਆ ਜੱਗੀ ਬਾਈ ਦਾ ਬੈਗ ਇੱਕ ਸਾਈਡ ਤੇ ਪਿਆ, ਸਾਡੇ ਬੈਗ ਦੋਨਾਂ ਦੇ ਸਾਈਡ ਤੇ ਪਏ ਨੇ। ਤੇ ਚਲੋ ਮਿਲਦੇ ਆਂ ਜੀ ਫਿਰ ਹੁਣ ਟ੍ਰੇਨ ਦੇ ਵਿੱਚ। ਬਾਈ ਟਿਕਟਾਂ ਕਰਾਉਣ ਗਿਆ ਹੋਇਆ ਸੀ ਟ੍ਰੇਨ ਦੀਆਂ। ਤਾਂ ਸਾਲਾ ਮੋਬਾਈਲ ਤੇ ਹੀ ਹੱਥ ਰੱਖਿਆ, ਮੈਂ ਕਿਹਾ ਕੋਈ ਹੋਰ ਨਾ ਚੋਰੀ ਚਾਰੀ ਕਰ ਲਵੇ ਕੋਈ।
ਸਟੇਸ਼ਨ ਤੇ ਹੁੰਦਾ ਹੁੰਦਾ ਕੰਮ ਜਦ ਵੀ ਹੁੰਦਾ ਹੁੰਦਾ।
ਹਾਂ ਹਾਂ। ਇਸ ਤੋਂ ਬਾਅਦ ਬਾਈ ਫਿਰ ਆਪਾਂ ਰੇਲਵੇ ਸਟੇਸ਼ਨ ਤੇ ਪ੍ਰਸ਼ਾਦਾ ਪਾਣੀ ਤੇ ਚਾਹ ਪਾਣੀ ਛਕਿਆ। ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਪਿੰਡ 'ਚ ਜਾਣਾ ਸੀਗਾ, ਸ਼ਹਿਰ ਦੇ ਵਿੱਚ ਜਾਣਾ ਸੀ ਹਨਾ, ਤੇ ਉੱਥੋਂ ਵੀ ਆਪਣੀ ਟ੍ਰੇਨ 9 ਵਜੇ ਸੀਗੀ 2 ਤਰੀਕ ਨੂੰ, ਠੀਕ ਆ ਜੀ। ਤੇ ਕੱਲ੍ਹ ਦੀ ਗੱਲ ਆ ਇਹ ਆਪਣੀ। ਬਾਕੀ ਫਿਰ ਅਸੀਂ ਉੱਥੇ ਵੇਟ ਕਰਦੇ ਰਹੇ, ਬੈਠੇ ਰਹੇ, ਫਿਰ ਧੁੱਪੇ ਦੇਖਿਆ, ਆਨੰਦ ਮਾਣਿਆ ਲਾਗ ਪਾਸ ਦਾ ਜਿਵੇਂ ਵੀ ਸੀਗਾ MP ਦੇ ਵਿੱਚ ਹਨਾ। ਤੇ ਉਸ ਤੋਂ ਬਾਅਦ ਫਿਰ ਆਪਣੀ ਟ੍ਰੇਨ ਆ ਗਈ ਸੀਗੀ। ਆਪਾਂ ਬੈਠੇ ਸੀਗੇ, ਬੈਠੇ ਵੀਡੀਓ ਵਲੌਗ ਬਣਾਉਣ ਲੱਗ ਗਏ। ਤੇ ਸਾਈਡ ਤੇ ਆਪਣੇ ਬੈਕ ਸਾਈਡ ਸੀਗਾ ਮੰਦਿਰ ਬਾਬੇ ਦਾ, ਸ਼ਿਵ ਜੀ ਦਾ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੀ ਮਸ਼ੀਨ ਕੋਲੇ ਪਹੁੰਚ ਗਏ ਸੀਗੇ। ਦੇਖ ਸਕਦੇ ਹੋ ਪ੍ਰੀਤ ਮਸ਼ੀਨ, ਠੀਕ ਆ ਜੀ। ਰੈਡੀਨੇਟਰ 'ਚ ਪਾਣੀ ਨਹੀਂ ਸੀਗਾ, ਫਿਰ ਆਪਾਂ ਪਾਣੀ ਪਾ ਕੇ ਇਹਨੂੰ ਓਕੇ ਕਰਿਆ। ਬਾਕੀ ਥੋੜ੍ਹਾ ਬਹੁਤਾ ਕੰਮ ਹੋਣੇ ਵਾਲਾ ਸੀਗਾ, ਉਹ ਆਪਾਂ ਕਰਿਆ। ਫਿਰ ਚਲੋ ਜੀ, ਫਿਰ ਜੱਗੀ ਵੀਰ ਨੇ ਮਾਰੀ ਸੈਲਫ। ਸੈਲਫ ਮਾਰ ਕੇ ਜੱਗੀ ਵੀਰ ਕਹਿੰਦਾ ਚਲੋ ਹੁਣ ਆਪਾਂ ਚੱਲਦੇ ਹਾਂ ਖੇਤ ਦੇ ਵਿੱਚ ਵੱਢਣ। ਉਸ ਤੋਂ ਬਾਅਦ ਫਿਰ ਅਸੀਂ ਗਏ ਵੱਢਣ, ਠੀਕ ਆ ਜੀ। ਆਪਾਂ ਪਹਿਲੇ ਬਾਕੀ ਬਾਈ ਮਸ਼ੀਨ ਦਾ ਜਿਹੜਾ ਥੋੜ੍ਹਾ ਬਹੁਤਾ ਕੰਮ ਹੋਣੇ ਵਾਲਾ ਸੀਗਾ, ਆਪਾਂ ਫਿਰ ਕਰਿਆ, ਠੀਕ ਆ ਜੀ। ਬਾਕੀ ਮਾੜਾ ਮੋਟਾ ਹੁਣ ਚੱਲ ਕੇ ਮਸ਼ੀਨ ਦਾ ਪਤਾ ਲੱਗਦਾ ਹੁੰਦਾ। ਫਿਰ ਜੱਗੀ ਵੀਰ ਨੇ ਮਾਰੀ ਸੈਲਫ ਤੇ ਗੱਡੀ ਆਪਾਂ ਤੋਰ ਲਈ ਆਪਾਂ ਖੇਤ ਵੱਲ ਨੂੰ। ਕਟਰ ਪਵਾਇਆ ਪਵਾਇਆ, ਲੱਗਿਆ ਲਗਾਇਆ ਜਾਣਾ ਸੀਗਾ, ਕਿਉਂਕਿ ਅੱਗੇ ਰਸਤਾ ਜਿਹੜਾ ਦੇਖਿਆ ਸੀ ਬਿਲਕੁਲ ਖੁੱਲ੍ਹਾ ਸੀਗਾ ਤੇ ਟਾਪੋ ਟਾਪ ਸੀਗਾ। ਫਿਰ ਆਪਾਂ ਮੈਂ ਕਿਹਾ ਚਲੋ ਚੱਲਦੇ ਹਾਂ ਜੀ। ਤੇ ਜੱਗੀ ਨੇ ਮਾਰੀ ਸੈਲਫ। ਆਪਣਾ ਜਿਹੜਾ ਮਾਲਕ ਸੀਗਾ ਉਹਨੇ ਮਹੂਰਤ ਵਾਲੇ ਦਿਨ, ਇਹ ਲੋਕ ਇੱਥੇ ਦੇਵੀ ਦੇਵਤਿਆਂ ਨੂੰ ਬਹੁਤ ਮੰਨਦੇ ਨੇ, ਤੇ ਪੂਜਾ ਪਾਠ ਕਰੀ ਫਿਰ ਹਨਾ। ਹਾਰ ਹੂਰ ਪਾਇਆ ਹੋਇਆ ਸੀਗਾ ਮੂਹਰੇ, ਹਾਰ ਪਾਇਆ। ਉਸ ਤੋਂ ਬਾਅਦ ਫਿਰ ਆਪਾਂ ਮਸ਼ੀਨ ਨੂੰ ਲੈ ਗਏ ਖੇਤ ਦੇ ਵਿੱਚ। ਤੇ ਅੱਗੇ ਅੱਗੇ ਦੇਖਿਓ ਜੀ, ਫਿਰ ਅੱਗੇ ਮੰਦਿਰ ਸੀਗਾ, ਜਿੱਥੋਂ ਆਪਾਂ ਰਾਹ ਮੁੜਨਾ ਸੀਗਾ, ਉੱਥੇ ਫਿਰ ਮੰਦਿਰ ਸੀਗਾ।
ਇਹ ਲੋਕ ਸ਼ਰਧਾ ਭਾਵਨਾ ਬਹੁਤ ਰੱਖਦੇ ਨੇ, ਦੇਵੀ ਦੇਵਤਿਆਂ ਨੂੰ ਬਹੁਤ ਮੰਨਦੇ ਨੇ। ਇਸ ਕਰਕੇ ਬਾਈ ਫਿਰ ਪਹਿਲਾਂ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਫਿਰ ਆਪਾਂ ਮਸ਼ੀਨ ਨੂੰ ਚਾਲੂ ਕਰਿਆ। ਤੇ ਦੇਖਦੇ ਰਹੋ ਆਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ, ਤੇ ਦੱਸਿਓ ਕਿੱਦਾਂ ਦਾ ਲੱਗਿਆ ਆਪਣਾ ਬਲੌਗ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ, ਆਪਣੇ ਪਿੰਡ ਸ਼ਹਿਰ ਦਾ ਨਾਂ ਲਿਖ ਦਿਓ ਜ਼ਰੂਰ ਵੀ ਕਿੱਥੇ ਤੱਕ ਆਪਣੀ ਇਹ ਵੀਡੀਓ ਦੇਖ ਰਹੇ ਹੋ ਤੁਸੀਂ, ਹੈ ਨਾ। ਬਾਕੀ ਆਹ ਦੇਖੋ ਜੀ, ਇੱਕ ਪਾਸੇ ਇਮਲੀ ਦਾ ਦਰਖਤ ਲੱਗਿਆ ਹੋਇਆ ਸੀਗਾ, ਇਮਲੀ ਇੱਥੇ ਬਹੁਤ ਆ। ਫਿਰ ਆਪਾਂ ਇਮਲੀ ਵੀ ਇੱਕ ਤੋੜ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਉਸ ਤੋਂ ਬਾਅਦ ਕਰਿਓ ਚੈੱਕ, ਦੱਸਿਓ ਫਿਰ ਕਿੱਦਾਂ ਦੀ ਲੱਗੀ, ਠੀਕ ਆ। ਤੇ ਨੀਵੀਂ ਸੀਗੀਆਂ ਇਹਦੀਆਂ ਟਾਹਣੀਆਂ, ਫਿਰ ਆਪਾਂ ਚਲੇ ਜਾਂਦਿਆਂ ਨੇ ਥੋੜ੍ਹੀ ਜਿਹੀ ਤੋੜ ਲਈ ਸੀਗੀ। ਤੋੜ ਕੇ ਫਿਰ ਮੈਂ ਕਿਹਾ ਚਲੋ ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ ਵੀ ਦੇਖੋ ਵਿੱਚੋਂ ਕਿੱਦਾਂ ਦੀ ਨਿਕਲਦੀ ਹੈ ਇਮਲੀ। ਤੇ ਇੱਧਰ ਦੇਖਿਆ ਜਾਵੇ ਤਾਂ ਬਹੁਤ ਕੁਛ ਖਾਣ ਨੂੰ ਮਤਲਬ ਮਿਲ ਜਾਂਦਾ ਆਪਣੇ ਲਾਗ ਪਾਸ ਹੀ, ਜਿਵੇਂ ਇਮਲੀ ਹੋਈ, ਹੈ ਨਾ, ਤੇ ਬਾਕੀ ਹੋਰ ਬੇਰ ਬੂਰ ਹੋਏ। ਇੱਥੇ ਆਮ ਜਿਹੀ ਗੱਲ ਆ, ਬੇਰ ਬੂਰ ਤਾਂ ਐਵੇਂ ਲੱਗੇ ਰਹਿੰਦੇ ਨੇ। ਤੇ ਆਹ ਦੇਖੋ ਜੀ ਇਮਲੀ। ਆਹ ਵੀਡੀਓ ਬਾਈ ਆਪਾਂ ਰਿਕਾਰਡ ਕਰ ਰਹੇ ਹਾਂ ਇਸ ਕਰਕੇ ਕਿਉਂਕਿ ਮਸ਼ੀਨ ਦੀ ਆਵਾਜ਼ ਬਹੁਤ ਸੀਗੀ, ਇਸ ਕਰਕੇ ਆਵਾਜ਼ ਮਿਊਟ ਕਰਕੇ ਮੈਂ ਇਹ ਰਿਕਾਰਡਿੰਗ ਕਰ ਰਿਹਾ। ਤੇ ਦੇਖੋ ਜੀ, ਕਣਕਾਂ ਬਿਲਕੁਲ ਪੱਕੀਆਂ ਖੜ੍ਹੀਆਂ ਨੇ MP ਦੇ ਵਿੱਚ। ਲਗਭਗ 4-5 ਦਿਨਾਂ ਨੂੰ ਐਨ ਬਿਲਕੁਲ ਇਹ ਕੰਮ ਬਹੁਤ ਤੇਜ਼ ਹੋ ਜਾਣਾ, ਚੱਲ ਪੈਣਾ। ਜਾਣੀ ਕਿ ਟੁੱਟਵਾਂ ਟੁੱਟਵਾਂ ਜਿਹਾ ਆਪਣੇ ਇਲਾਕੇ ਦੇ ਵਿੱਚ ਵੀ ਚੱਲ ਪਿਆ। ਤੇ ਦੇਖੋ ਜੀ, ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਗਾਉਂ ਦਾ ਨਾਂ ਦੱਸਾਂਗੇ, ਬਾਕੀ ਜਿਵੇਂ ਵੀ ਹੈ ਨਾ ਇਹ ਕੀ ਹਿਸਾਬ ਕਿਤਾਬ ਆ, ਕਿਉਂਕਿ ਗਾਉਂ ਦਾ ਨਾਂ ਵੀ ਨਹੀਂ ਫਿਲਹਾਲ ਤਾਂ ਮੈਨੂੰ ਪਤਾ। ਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਜਿਵੇਂ ਹੋਇਆ ਚੜ੍ਹਦੀ ਸਵੇਰ ਨਾਲ ਆਪਾਂ ਤੁਹਾਨੂੰ ਬਲੌਗ ਦਿਖਾਇਆ ਕਰਾਂਗੇ। ਦੱਸਿਓ ਫਿਰ ਬਲੌਗ ਕਿੱਦਾਂ ਦਾ ਲੱਗਿਆ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਾਂ ਹੁਣ ਹਜੇ ਪਹੁੰਚੇ ਸੀ 3 ਕੁ ਵਜੇ ਦੇ ਕਰੀਬ ਤੇ ਮਸ਼ੀਨ ਨਾਲ ਹੁਣ ਆਪਾਂ ਟੱਕ ਲਾਉਣ ਲੱਗੇ, ਕਣਕ ਵੱਢਣ ਲੱਗੇ ਸੀ, ਮਹੂਰਤ ਕਰਨ ਲੱਗੇ ਅੱਜ। ਤੇ ਹੁਣੇ ਹਜੇ ਪਹੁੰਚੇ ਸੀ। ਅੱਜ ਤਰੀਕ ਹੋ ਗਈ 2 ਤਰੀਕ ਮੈਂ ਹੋ ਗਈ ਜੀ। ਜੈ ਬਾਬਾ ਜੀ। ਤੇ ਲਓ ਜੀ, ਮੰਦਿਰ ਦੇ ਕੋਲ ਰੁਕੇ ਸੀ, ਇਹਨਾਂ ਦੀਆਂ ਸ਼ਰਧਾ ਭਾਵਨਾ ਬਹੁਤ ਆ, ਇਸ ਕਰਕੇ ਪਹਿਲਾਂ ਦੇਵੀ ਦੇਵਤਿਆਂ ਨੂੰ ਮੰਨ ਕੇ ਉਸ ਤੋਂ ਬਾਅਦ ਫਿਰ ਹੁਣ ਇੱਥੋਂ ਆਪਾਂ ਤੋਰਾਂਗੇ। ਆਹ ਜਿੰਨੀ ਵੀ ਕਣਕ ਵੱਢੀ ਆਪਾਂ ਸਾਰਾ ਏਰੀਆ ਆਪਾਂ ਹੀ ਕਵਰ ਕਰਨਾ। ਬਾਕੀ ਜੱਗੀ ਵੀਰ ਹੁਣ ਮੱਥਾ ਟੇਕਣ ਲੱਗਿਆ ਸੀ, ਮੈਂ ਕਿਹਾ ਚਲੋ ਆਪਾਂ ਵੀ ਮੰਦਿਰ 'ਚ ਮੱਥਾ ਟੇਕ ਆਈਏ। ਤੇ ਬਾਕੀ ਕੋਈ ਬਾਤ ਨਹੀਂ, ਕੋਈ ਬਾਤ ਨਹੀਂ, ਮੱਥਾ ਟੇਕ ਲਓ।
ਗੱਡੀ ਤੇ ਫੁੱਲਾਂ ਦਾ ਹਾਰ ਪਾਇਆ ਜੀ, ਦੱਸਿਓ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ। ਇਹ ਲੋਕਾਂ ਨੂੰ ਸ਼ਰਧਾ ਭਾਵਨਾ ਬਹੁਤ ਆ, ਦੇਵੀ ਦੇਵਤਿਆਂ ਨੂੰ ਬਹੁਤ ਮੰਨਦੇ ਨੇ। ਤੁਸੀਂ ਵੀ ਦੇਖ ਸਕਦੇ ਹੋ, ਬਾਈ ਨੇ ਪੂਰਾ ਚੰਗੀ ਤਰ੍ਹਾਂ ਮਹੂਰਤ ਕਰਿਆ। ਬਾਕੀ ਆਪਾਂ ਕੁਝ ਗੱਲਾਂ ਤੁਹਾਡੇ ਨਾਲ ਸ਼ਾਮ ਨੂੰ ਕਰਾਂਗੇ ਬਲੌਗ ਦੇ ਵਿੱਚ, ਤੇ ਬਲੌਗ ਨੂੰ ਆਨੰਦ ਮਾਣਿਓ। ਜਿਹੜੇ ਮੇਰੇ ਵੀਰ ਬਾਹਰੋਂ ਦੇਖਦੇ ਨੇ, ਕਮੈਂਟ ਮੇਰਾ ਵੀਰ ਜ਼ਰੂਰ ਕਰ ਦਿਓ ਹਨਾ, ਜਿਹੜੀ ਆਪਣਾ ਵੀਡੀਓ ਦੇਖ ਰਹੇ ਨੇ। ਹਾਂ, ਚੱਕੇ ਦਿੰਦੇ ਆ।
ਨਿਗਾਹ ਰੱਖੀ ਟਾਇਰ ਨਾ।
ਹੈਂ? ਲਓ ਜੀ, ਅੱਜ ਮਹੂਰਤ ਕਰਨ ਲੱਗੇ ਆ।
थोड़ा मीठा मीठा मुंह तो कर लेते हैं।
ਹਾਂ ਹਾਂ, ਲਿਆਓ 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 ਬਾਈ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖੀਂ ਬਣਾ ਕੇ। ਜੈ ਬਾਬਾ ਵਿਸ਼ਵਕਰਮਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖਿਓ ਬਣਾ ਕੇ। ਲਓ ਜੀ, Preet ਮਸ਼ੀਨ 987।
ਨਾ ਨਾ, ਹੈ ਨਹੀਂ ਕੁਛ, ਠੀਕ ਆ, ਉਹ ਠੀਕ ਹੈ, ਰੁਕ ਜਾ। ਠੀਕ ਹੈ, ਠੀਕ ਹੈ। ਉਹ ਠੀਕ ਆ ਜੱਗੀ, ਠੀਕ ਆ, ਜਾਣ ਦੇ।